ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਇਤਿਹਾਸਕ ਗੁਰਦੁਆਰਾ ਸ਼੍ਰੀ ਗਨੀ ਖਾਂ ਤੇ ਨਬੀ ਖਾਂ ਸਾਹਿਬ ਦੇ ਫੰਡਾਂ ਵਿੱਚ ਪ੍ਰਬੰਧਕ ਕਮੇਟੀ ਦੇ ਦੋ ਅਹੁਦੇਦਾਰਾਂ ਤੇ ਉਂਗਲ ਉੱਠੀ ਹੈ ਤੇ ਉਂਗਲ ਹੀ ਨਹੀਂ ਉੱਠੀ, ਮਾਮਲਾ ਵੀ ਦਰਜ ਕੀਤਾ ਗਿਆ ਹੈ। ਵੱਡੀ ਘਪਲੇਬਾਜ਼ੀ ਦੇ ਦੋਸ਼ ਲੱਗੇ ਨੇ। ਕਾਫੀ ਦਿਨ ਤੋਂ ਇਹ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀ ਤੇ ਅੱਜ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਮੁਕੰਮਲ ਕਰਨ ਤੋਂ ਬਾਅਦ ਦੋ ਵਿਅਕਤੀਆਂ, ਜੋ ਕਿ ਪ੍ਰਬੰਧਕ ਨੇ, ਦਲਜੀਤ ਸਿੰਘ ਗਿੱਲ ਅਤੇ ਜਗਦੀਸ਼ ਸਿੰਘ ਰਠੌਰ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਦੀਆਂ ਤਸਵੀਰਾਂ ਉਸ ਵਕਤ ਵਾਇਰਲ ਵੀ ਹੋਈਆਂ ਜਦੋਂ ਇਹ ਦੋਵੇਂ ਪ੍ਰਬੰਧਕ ਕਾਂਗਰਸ ਕਮੇਟੀ ਦੇ ਅਹੁਦੇਦਾਰ ਨੇ ਅਤੇ ਮੌਜੂਦਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਵੀ ਦਿਖਾਈ ਦੇ ਰਿਹਾ ਹੈ। ਪ੍ਰਬੰਧਕ ਕਮੇਟੀ ਦੇ ਉਕਤ ਆਗੂ ਬਾਬਾ ਵਧਾਵਾ ਸਿੰਘ ਨੇ ਸ਼ਿਕਾਇਤ ਵਿੱਚ ਹੈ ਕਿ ਕੁਝ ਸਮੇਂ ਬਾਅਦ ਜਦੋਂ ਇਹਨਾਂ ਪ੍ਰਬੰਧਕਾਂ ਨੇ ਉਹਨਾਂ ਨੂੰ ਬੈਂਕ ਵਿੱਚ ਦਸਤਖਤ ਕਰਨ ਦਾ ਅਧਿਕਾਰ ਖਤਮ ਕਰਵਾ ਕੇ ਹਿਸਾਬ ਦੇਣਾ ਬੰਦ ਕਰਤਾ, ਤਾਂ ਸ਼ਿਕਾਇਤਕਰਤਾ ਅਨੁਸਾਰ ਜਦੋਂ ਉਸ ਨੂੰ ਸ਼ੱਕ ਹੋਇਆ ਤਾਂ ਬੈਂਕ ਦੇ ਖਾਤੇ ਵਿੱਚ ਪੈਸੇ ਦੀ ਘਪਲੇਬਾਜ਼ੀ ਹੋ ਰਹੀ ਹੈ, ਤਾਂ ਉਸਨੇ ਖਾਤੇ ਦੀ ਸਟੇਟਮੈਂਟ ਕਢਵਾਈ, ਜਿਸ ਤੋਂ ਪਤਾ ਲੱਗਿਆ ਕਿ ਇਸ ਵਿੱਚ ਕੇਵਲ ਛੱਬੀ ਹਜ਼ਾਰ ਰੁਪਏ ਬਕਾਇਆ ਰਹਿ ਗਏ ਤੇ ਕਾਰ ਸੇਵਾ ਵਾਲੇ ਬਾਬਾ ਵਧਾਵਾ ਸਿੰਘ ਅਨੁਸਾਰ ਬੈਂਕ ਸਟੇਟਮੈਂਟ ਦੀ ਪੜਤਾਲ ਤੋਂ ਪਤਾ ਲੱਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਵਿੱਚੋਂ ਪੰਜਾਹ ਲੱਖ ਰੁਪਏ ਦੇ ਕਰੀਬ ਵੱਖ-ਵੱਖ ਐਂਟਰੀਆਂ ਰਾਹੀਂ ਜਗਦੀਸ਼ ਸਿੰਘ ਰਠੌੜ ਦੇ ਖਾਤੇ ਵਿੱਚ ਕੀਤੇ ਗਏ ਅਤੇ ਪੈਂਤੀ ਲੱਖ ਰੁਪਏ ਦਲਜੀਤ ਸਿੰਘ ਗਿੱਲ ਦੇ ਖਾਤੇ ਅਤੇ ਇੱਕ ਨਿੱਜੀ ਰਿਸ਼ਤੇਦਾਰ ਦੇ ਖਾਤੇ ਵਿੱਚ ਇਹ ਰਕਮ ਪਾਈ ਗਈ ਹੈ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਬੈਂਕ ਖਾਤੇ ਵਿੱਚੋਂ ਨਕਦ ਰੂਪ ਵਿੱਚ ਇਹਨਾਂ ਵਿਅਕਤੀਆਂ ਨੇ ਵੱਡੇ ਪੈਸੇ ਕਢਵਾ ਕੇ ਵੱਡਾ ਘਪਲਾ ਕੀਤਾ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਇਹ ਧਮਕਾਉਣ ਲੱਗੇ ਤੇ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਵੀ ਕਰਨ ਲੱਗੇ। ਉਹਨਾਂ ਕਿਹਾ ਕਿ ਜਦੋਂ ਗੁਰੂ ਘਰ ਦਾ ਪ੍ਰਬੰਧ ਇਸ ਪ੍ਰਬੰਧਕ ਕਮੇਟੀ ਕੋਲ ਸੀ ਤਾਂ ਇਹ ਗੁਰੂ ਦੀ ਗੋਲਕ ਵੀ ਆਪ ਖੋਲ੍ਹਦੇ ਸੀ ਤੇ ਪਿਛਲੇ ਸਮੇਂ ਦੌਰਾਨ ਜੋ ਗੋਲਕਾਂ ਖੋਲ੍ਹੀਆਂ ਗਈਆਂ ਉਹ ਕੈਮਰਾ ਬੰਦ ਕਰਕੇ ਖੋਲ੍ਹੀਆਂ ਗਈਆਂ ਅਤੇ ਸੰਗਤ ਦਾ ਸਾਰਾ ਪੈਸਾ ਬੋਰੀਆਂ ਵਿੱਚ ਪਾ ਕੇ ਕਿਤੇ ਹੋਰ ਲਿਜਾ ਕੇ ਜਿਸ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ। ਕਾਰ ਸੇਵਾ ਵਾਲੇ ਬਾਬਾ ਵਧਾਵਾ ਸਿੰਘ ਦੇ ਅਨੁਸਾਰ ਇਹ ਸਾਰਾ ਪੈਸਾ ਸੰਗਤ ਦਾ ਤੇ ਇਸ ਦਾ ਪੂਰਾ ਹਿਸਾਬ ਹੋਣਾ ਚਾਹੀਦਾ ਹੈ। ਉਹਨਾਂ ਸ਼ਿਕਾਇਤ ਵਿੱਚ ਦੱਸਿਆ ਕਿ ਸੰਗਤ ਵਿੱਚ ਇਸ ਵੱਡੀ ਘਪਲੇਬਾਜ਼ੀ ਕਾਰਨ ਕਾਫੀ ਰੋਸ ਪਾਇਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸਮਰਾਲਾ ਤੋਂ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਇਤਿਹਾਸਕ ਗੁਰਦੁਆਰਾ ਸ਼੍ਰੀ ਗਨੀ ਖਾਂ ਤੇ ਨਬੀ ਖਾਂ ਸਾਹਿਬ ਦੇ ਫੰਡਾਂ ਵਿੱਚ ਘਪਲੇਬਾਜ਼ੀ ਦਾ ਮਾਮਲਾ ਜਦੋਂ ਸੰਗਤ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਤੁਰੰਤ ਕਾਰਵਾਈ ਕਰਦਿਆਂ ਦਲਜੀਤ ਸਿੰਘ ਗਿੱਲ ਤੇ ਜਗਦੀਸ਼ ਸਿੰਘ ਰਠੌੜ ਨੂੰ ਪਾਰਟੀ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਉਹਨਾਂ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਦੋਵਾਂ ਆਗੂਆਂ ਨੇ ਗੁਰੂ ਘਰ ਦੇ ਬੈਂਕ ਦੇ ਖਾਤੇ ਵਿੱਚੋਂ ਆਪਣੇ ਖਾਤਿਆਂ ਵਿੱਚ ਪੈਸੇ ਟਰਾਂਸਫਰ ਕੀਤੇ ਹੈ ਤੇ ਜਿਸ ਦੀਆਂ ਸਟੇਟਮੈਂਟਾਂ ਜਨਤਕ ਹਨ, ਪਰ ਕਾਂਗਰਸ ਪਾਰਟੀ ਨੇ ਪਤਾ ਨਹੀਂ ਕਿਹੜੇ ਨਿੱਜੀ ਲਾਹੇ ਲਈ ਇਹਨਾਂ ਅਕਾਲੀ ਦਲ ਚੋਂ ਕੱਢੇ ਆਗੂਆਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰ ਲਿਆ। ਇਸ ਮਾਮਲੇ ਨੂੰ ਲੈ ਕੇ ਕਾਫੀ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ।
ਪਿਛਲੇ ਸਮੇਂ 'ਚ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਗਨੀ ਖਾਂ ਨਬੀ ਖਾਂ ਦੇ ਵਿੱਚ ਜੋ ਫੰਡਾਂ ਦੀ ਦੁਰਵਰਤੋਂ ਹੋਈ ਸੀ, ਜਿਹਦੇ ਆਧਾਰ ਦੇ ਉੱਤੇ ਕੱਲ੍ਹ ਦਲਜੀਤ ਸਿੰਘ ਗਿੱਲ ਅਤੇ ਜਗਦੀਸ਼ ਸਿੰਘ ਰਠੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਤਿੰਨ ਸੌ ਸੋਲਾਂ, ਤਿੰਨ ਸੌ ਸੋਲਾਂ ਬਟਾ ਤਿੰਨ, ਇਕਾਹਠ ਬਟਾ ਦੋ ਦੇ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਬਿਆਨਾਂ ਦੇ ਆਧਾਰ ਤੇ ਸਾਹਮਣੇ ਆਇਆ ਵੀ ਜਿਹੜੀ ਫੰਡਾਂ ਦੀ ਦੁਰਵਰਤੋਂ ਸੀ ਉਹਨਾਂ ਨੇ ਨਿੱਜੀ ਖਾਤਿਆਂ 'ਚ ਪਾ ਕੇ ਆਪਣੇ ਪ੍ਰਾਈਵੇਟ ਕੰਮਾਂ ਦੇ ਲਈ ਵਰਤੀ ਗਈ। ਸੋ ਮੈਂ ਪਹਿਲਾਂ ਤਾਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ 'ਚ ਜਦੋਂ ਇਹ ਮਾਮਲਾ ਸਾਡੇ ਧਿਆਨ 'ਚ ਆਇਆ ਸੀ, ਦਲਜੀਤ ਸਿੰਘ ਗਿੱਲ ਤੇ ਰਠੌਰ ਨੂੰ ਉਸੇ ਦਿਨ ਪਾਰਟੀ ਦੇ ਵਿੱਚੋਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਸੀ। ਬਤੌਰ ਹਲਕਾ ਇੰਚਾਰਜ ਇਹ ਮੈਂ ਫੈਸਲਾ ਲਿਆ ਸੀ ਤੇ ਸਮੁੱਚੀ ਟੀਮ ਨੇ ਮੋਹਰ ਲਾਈ ਸੀ ਵੀ ਅਜਿਹੇ ਬੰਦੇ ਜਿਹੜੇ ਗੁਰੂ ਘਰਾਂ ਨਾਲ ਬੇਈਮਾਨੀਆਂ ਕਰਦੇ ਨੇ, ਗੁਰੂ ਘਰ ਦੇ ਪੈਸੇ ਨਾਲ ਗੜਬੜਾਂ ਕਰਦੇ ਨੇ, ਉਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਹੱਕ ਨਹੀਂ। ਸੋ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਨਿਰਪੱਖ ਜਾਂਚ ਕੀਤੀ ਅਤੇ ਇਹਨਾਂ ਬੰਦਿਆਂ ਨੂੰ ਜਿਹੜੀ ਬਣਦੀ ਧਾਰਾਵਾਂ ਤਹਿਤ ਇਹਨਾਂ ਤੇ ਪਰਚਾ ਦਰਜ ਕੀਤਾ। ਤੇ ਦੂਸਰੇ ਪਾਸੇ ਮੈਂ ਇੱਕ ਗੱਲ ਨੂੰ ਲੈ ਕੇ ਬੜਾ ਹੈਰਾਨ ਵੀ ਆ ਤੇ ਸ਼ਰਮ ਵੀ ਆਉਂਦੀ ਆ ਕਿ ਜਿਹੜੀ ਵਿਰੋਧੀ ਪਾਰਟੀ ਕਾਂਗਰਸ ਆ, ਜਿਨ੍ਹਾਂ ਦੇ ਹਲਕਾ ਇੰਚਾਰਜ ਰਾਜਾ ਗਿੱਲ ਜੀ, ਉਹਨਾਂ ਦੇ ਧਿਆਨ 'ਚ ਸਾਰਾ ਮੁੱਦਾ ਲਿਆਂਦਾ ਗਿਆ ਸੀ, ਕਿਉਂਕਿ ਜਦੋਂ ਇਹ ਪਾਰਟੀ 'ਚੋਂ ਸ਼੍ਰੋਮਣੀ ਅਕਾਲੀ ਦਲ 'ਚੋਂ ਕੱਢੇ ਗਏ, ਉਹਨਾਂ ਦੇ ਜੋ ਅਕਾਊਂਟ ਸੀ ਗੁਰਦੁਆਰਾ ਸਾਹਿਬ ਦੇ ਉਹ ਤੇ ਪਰਸਨਲ ਅਕਾਊਂਟ ਸਾਰੇ ਪਬਲਿਕ ਡੋਮੇਨ 'ਚ ਸੀ। ਉਹ ਧਿਆਨ 'ਚ ਹੋਣ ਦੇ ਬਾਵਜੂਦ ਪਤਾ ਨਹੀਂ ਕਿਹੜੇ ਨਿੱਜੀ ਲਾਹੇ ਲਈ, ਕਿਸ ਤਰ੍ਹਾਂ ਦੇ ਲਾਹੇ ਲਈ, ਮੈਂ ਉਹ 'ਤੇ ਟਿੱਪਣੀ ਨਹੀਂ ਕਰਨਾ ਚਾਹੂੰਗਾ, ਵੀ ਜਿਹੜਾ ਕਾਂਗਰਸ ਦਾ ਸੂਬਾ ਪ੍ਰਧਾਨ ਰਾਜਾ ਵੜਿੰਗ ਤੋਂ ਜਾ ਕੇ ਉਹਨਾਂ ਨੇ ਸਰੋਪਾ ਪਾਇਆ ਤੇ ਉਹਨਾਂ ਨੂੰ ਉਸੇ ਦਿਨ ਕਾਂਗਰਸ 'ਚ ਜੁਆਇਨ ਕਰਾਇਆ ਗਿਆ, ਜਿਹੜਾ ਕਿ ਕਾਂਗਰਸ ਦੀ ਮਾਨਸਿਕਤਾ ਦਰਸਾਉਂਦਾ ਆ ਕਿ ਕਿਹੜੇ ਉਹ ਆਪਣੀਆਂ ਚਾਲਾਂ ਚੱਲਦੇ ਹੋਏ, ਜਿਵੇਂ ਪਿੱਛੇ ਵੀ ਆਪਾਂ ਦੇਖਿਆ ਕਿ ਕੇਵਲ ਤੇ ਕੇਵਲ ਕਾਂਗਰਸ ਵੋਟਾਂ ਦੀ ਰਾਜਨੀਤੀ ਕਰਦੀ ਆ, ਗਰਾਊਂਡ ਦੇ ਉੱਤੇ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ। ਸੋ ਅਜਿਹੇ ਬੰਦੇ ਜਿਨ੍ਹਾਂ ਨੇ ਗੁਰੂ ਘਰ ਦੇ ਫੰਡਾਂ ਨਾਲ ਬੇਅਦਬੀ ਕੀਤੀ, ਤਕਰੀਬਨ ਇੱਕ ਕਰੋੜ ਤੋਂ ਉੱਪਰ ਦੀ ਉਹ ਰਕਮ ਆ ਜਿਹਦੇ ਨਾਲ ਇਹਨਾਂ ਦੁਰਵਰਤੋਂ ਕੀਤੀ, ਨਿੱਜੀ ਆਪਣੇ ਫਫਾਦ ਲਈ, ਆਪਣੇ ਨਿੱਜੀ ਸਵਾਰਥ ਲਈ ਉਹ ਰਕਮ ਇਹਨਾਂ ਨੇ ਵਰਤੀ, ਉਸੇ ਬੰਦੇ ਨੂੰ ਕਾਂਗਰਸ ਨੇ ਜੁਆਇਨ ਕਰਾਇਆ। ਸੋ ਮੈਂ ਇੱਕ ਤਾਂ ਇਹ ਸਵਾਲ ਖੜਾ ਕਰਦਾ ਕਾਂਗਰਸ ਪਾਰਟੀ ਦੇ, ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਤੇ ਤੇ ਸਮਰਾਲਾ ਹਲਕਾ ਦੇ ਹਲਕਾ ਇੰਚਾਰਜ ਜੀ ਤੇ ਵੀ ਜਿਹੜੇ ਅਜਿਹੇ ਬੰਦੇ ਨੇ ਕੀ ਮਜਬੂਰੀ ਸੀ ਉਹਨਾਂ ਨੂੰ ਜੁਆਇਨ ਕਰਾਉਣਾ ਪਿਆ। ਦੂਸਰੀ, ਕਿਉਂਕਿ ਕਈ ਵਾਰ ਕਈ ਚੀਜ਼ਾਂ ਲੋਕ ਰਾਜਨੀਤੀ ਨਾਲ ਜੋੜ ਕੇ ਦੇਖਦੇ ਨੇ, ਪਰ ਇਸ ਮੁੱਦੇ ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਮੁੱਦਾ ਜਿਹੜਾ ਸੀ ਇਹ ਇੱਕ ਧਾਰਮਿਕ ਮੁੱਦਾ ਸੀ, ਇਹ ਲੋਕਾਂ ਦਾ ਮੁੱਦਾ ਸੀ, ਇਹ ਸੰਗਤ ਦਾ ਮੁੱਦਾ ਸੀ। ਸੋ ਸੰਗਤ ਦੇ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਆ ਤੇ ਸੰਗਤ ਦੇ ਨਾਲ ਖੜਨ ਦੀ ਬਜਾਏ ਕੁਝ ਲੋਕਾਂ ਨੇ ਪਿਛਲੇ ਸਮੇਂ 'ਚ ਬੜੀਆਂ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਾਈਆਂ, ਬੜਾ ਕੂੜ ਪ੍ਰਚਾਰ ਵੀ ਕੀਤਾ ਗਿਆ, ਪਰ ਅੱਜ ਬਹੁਤ ਵਧੀਆ ਹੋਇਆ ਕਿ ਪਰਮਾਤਮਾ ਦੇ ਭਾਣੇ ਦੇ ਵਿੱਚ ਗੁਰੂ ਮਹਾਰਾਜ ਨੇ ਓਟ ਆਸਰੇ ਨਾਲ ਇੰਨਾ ਕੁ ਕਿਰਪਾ ਹੋਈ ਆ ਵੀ ਉਹ ਜਿਹੜੇ ਕਲਪਰੇਟ ਬੰਦੇ ਸੀ ਜਿਨ੍ਹਾਂ ਨੇ ਗੁਰੂ ਘਰ ਦਾ ਪੈਸਾ ਖਾਧਾ, ਉਹਨਾਂ ਤੇ ਬਣਦੀਆਂ ਧਾਰਾਵਾਂ ਤਹਿਤ ਉਹਨਾਂ ਤੇ ਪਰਚਾ ਦਰਜ ਹੋਇਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਅਸੀਂ ਜੋ ਢੁਕਵੀਆਂ ਸਜ਼ਾਵਾਂ ਨੇ ਦਿਵਾਉਣ ਤੱਕ ਅਸੀਂ ਗੁਰੂ ਘਰ ਦੇ ਨਾਲ ਖੜ੍ਹੇ।
ਹਾਂਜੀ ਹਾਂਜੀ ਸਰ, ਉਹ ਬਾਬਾ ਵਧਾਵਾ ਸਿੰਘ ਆ ਕਾਰ ਸੇਵਾ ਵਾਲੇ, ਗੁਰਦੁਆਰਾ ਗਨੀ ਖਾਂ ਨਬੀ ਖਾਂ ਮਾਛੀਵਾੜਾ ਸਾਹਿਬ। ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਸਾਡੇ ਐਸਐਸਪੀ ਸਾਹਿਬ ਖੰਨਾ ਨੂੰ ਉਹ ਐਪਲੀਕੇਸ਼ਨ ਸਾਨੂੰ ਪੜਤਾਲ ਲਈ ਮਾਰਕ ਹੋਈ ਸੀ। ਪੜਤਾਲ ਤੇ ਅਸੀਂ ਅੱਗੇ ਬਿਆਨਾਤ ਲਿਖੇ, ਸਟੇਟਮੈਂਟਾਂ ਕਢਵਾਈਆਂ ਬੈਂਕ ਦੀਆਂ ਔਰ ਗੁਰਦੁਆਰਾ ਸਾਹਿਬ ਦੀ ਬੈਂਕ ਖਾਤੇ ਸਟੇਟਮੈਂਟ ਕਢਵਾਈ ਸੀ। ਉਹਦੇ ਆਧਾਰ ਤੇ ਮਤਲਬ ਜਿਵੇਂ ਦ- ਦਲਜੀਤ ਸਿੰਘ ਹੋ ਗਏ ਜੀ, ਜਗਦੀਸ਼ ਸਿੰਘ ਹੋ ਗਏ, ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਜੈਕਸ਼ਨ ਹੋਏ ਹੋਏ ਸੀ ਤੇ ਉਹਦੇ ਆਧਾਰ ਤੇ ਫਿਰ ਐਫ I R ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਹੈ
ਇਸ ਮਾਮਲੇ 'ਚ ਹੋਰ ਵੀ ਕੋਈ ਹੈਗੇ ਸ਼ਾਮਲ ਜੀ ਇਸ ਤੋਂ ਇਲਾਵਾ ਜੀ?
ਜੀ। ਜੀ ਅੱਗੇ ਤ- ਜਿੱਦਾਂ ਇਹਨਾਂ ਨੇ ਬੈਂਕ ਸਟੇਟਮੈਂਟਾਂ ਵਾਚ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿੰਨੇ ਵੀ ਆਏ, ਉਹ ਫਿਰ ਦੋਸ਼ੀ ਪਾਏ ਜਾਣੇ ਆ ਜੀ।
ਇਸ 'ਚ ਕੋਈ ਗ੍ਰਿਫਤਾਰੀ ਹੋਈ ਹੈ ਤੱਕ ਜੀ?
ਜੀ ਨਹੀਂ, ਅਜੇ ਗ੍ਰਿਫਤਾਰੀ ਨਹੀਂ ਹੋਈ।